ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਅਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਹਾਂ ਉਹ ਕੁੜਤੇ ਦਾ ਆਪਾਂ ਘੇਰਾ ਕਿਵੇਂ ਲੇੜਨਾ ਹੈ ਨਾ, ਉਹ ਚੀਜ਼ ਦਾ ਗਾ ਵੀ ਕੁੜਤੇ ਦਾ ਘੇਰਾ ਲੇੜਨਾ ਕਿਵੇਂ ਆ। ਪੁੱਠੇ ਪਾਸੇ ਆਪਾਂ ਨੇ ਲੱਗ ਜਾਣਾ, ਪੁੱਠਾ ਪਾਸਾ ਦੇਖੋ ਮੈਂ ਨੰਬਰ ਵੀ ਪਾਇਆ ਹੋਇਆ ਇੱਧਰ, ਅਤੇ ਪੁੱਠੀ ਸਾਈਡ ਤੋਂ ਲੱਗਣਾ ਗਾ ਆਪਾਂ ਨੇ। ਗੀਜੇ ਇਹਦੇ ਲਾਉਣੇ ਨਹੀਂ ਗੇ, ਠੀਕ ਆ, ਕਿਉਂਕਿ ਗਾਹਕ ਦੀ ਮਰਜ਼ੀ ਹੁੰਦੀ ਉਹਨੇ ਗੀਜਾ ਲਵਾਉਣਾ ਨਹੀਂ ਲਵਾਉਣਾ, ਇੱਕ ਲਵਾਉਣਾ ਦੋ ਲਵਾਉਣੇ ਹੈ ਨਾ। ਹੁਣ ਇਸ ਦੇ ਕੀ ਹੈ, ਗੀਜੇ ਨਹੀਂ ਲਾਉਣੇ, ਤਾਂ ਤਾਂ ਕਰਕੇ ਆਪਾਂ ਸਿੱਧਾ ਘੇਰਾ ਲੇੜਨਾ ਸ਼ੁਰੂ ਕਰਾਂਗੇ। ਕਿਵੇਂ ਲੇੜਨਾ ਤੁਹਾਨੂੰ ਪੂਰੇ ਧਿਆਨ ਦੇ ਨਾਲ ਦੇਖੋ। ਭੈਣਾਂ ਜਿਹੜੀਆਂ ਕਹਿੰਦੀਆਂ ਹੁੰਦੀਆਂ ਵੀ ਬਾਈ ਸਿਲਾਈ ਦੀ ਵੀਡੀਓ ਪਾਇਆ ਕਰੋ, ਤਾਂ ਹੌਲੀ ਹੌਲੀ ਮੈਂ ਪੂਰੇ ਟਿਕਾ ਨਾਲ ਵੀਡੀਓ ਬਣਾਊਂਗਾ। ਇਹ ਇਸ ਤਰ੍ਹਾਂ ਸ਼ੁਰੂ ਕਰ ਲੈਣਾ ਤੁਸੀਂ, ਸੂਈ ਥੱਲੇ ਕਰ ਲਈ, ਧਾਗਾ ਨੱਪ ਲਿਆ। ਆ ਪਹਿਲਾ ਟੱਕ ਆ ਗਿਆ ਆਪਣਾ, ਤਾਂ ਮੈਂ ਤੁਹਾਨੂੰ ਨੇੜੇ ਕਰਕੇ ਐ ਸਿੰਗਲ ਕਹਿਰਾ ਕਹਿਰਾ ਘੇਰ ਲੈ ਲਿਆ ਕਰੋ, ਦੇਖੋ ਠੀਕ ਆ, ਐ ਜਮਾਂ ਸੌਖਾ ਤਰੀਕਾ ਦੱਸੋ। ਬਸ ਉਂਗਲ ਦਾ ਧਿਆਨ ਰੱਖਣਾ ਵਿੱਚ ਆਉਣ ਤੋਂ, ਮੋਟਰ ਕਈ ਵਾਰ ਕਿਸੇ ਭੈਣ ਨੇ ਨਹੀਂ ਚਲਾਈ ਹੁੰਦੀ। ਜਦੋਂ ਮਸ਼ੀਨ ਰੋਕਣੀ ਆ ਸੂਈ ਥੱਲੇ, ਇੱਕ ਕੱਪੜਾ ਨਾ ਖਿੱਚਣਾ ਨਹੀਂ ਘੇਰ ਦਾ, ਜਿਹੜਾ ਇੱਥੋਂ ਘੇਰਾ ਹੁੰਦਾ ਗਲਾਈ ਤੋਂ ਆ ਕੇ ਰੇਬ ਹੋ ਜਾਂਦਾ, ਤਾਂ ਤੁਸੀਂ ਕੀ ਕਰਨਾ, ਖਿੱਚਣਾ ਨਹੀਂ ਮਸ਼ੀਨ ਕਹਿੰਦੇ ਧੱਕ ਕੇ ਰੱਖਿਆ ਕਰੋ ਪੋਲੇ ਪੋਲੇ ਹੱਥ ਨਾਲ। ਇੱਕ ਦੋ ਚੀਜ਼ਾਂ ਦਾ ਖਾਸ ਧਿਆਨ ਰੱਖਣਾ, ਭਾਵੇਂ ਕੁਛ ਵੀ ਬਣਾਉਣੇ ਆਪਾਂ, ਮਸ਼ੀਨ ਦੀ ਜਿਹੜੀ ਸੂਈ ਉਹ ਕੱਪੜੇ ਦੇ ਵਿੱਚ ਹੋਣੀ ਲਾਜ਼ਮੀ ਹੈ ਜਦੋਂ ਮਸ਼ੀਨ ਖੜ੍ਹੀ ਹੋਵੇ। ਕਾਟਨ ਦਾ ਆਪਣੇ ਕੋਲ ਕੁੜਤਾ ਪਜਾਮਾ ਅਤੇ ਬਿਨਾਂ ਗੀਜਿਆਂ ਤੋਂ ਆ, ਬਹੁਤ ਹੀ ਸੌਖਾ ਕੱਪੜਾ ਹੁੰਦਾ ਕਾਟਨ ਦਾ ਬਣਾਉਣਾ ਹੈ ਨਾ। ਪਰ ਜੇ ਤੁਸੀਂ ਢੇੜ ਢੇੜ ਕੇ ਬਣਾਓਗੇ ਫਿਰ ਕੰਮ ਗਲਤ ਹੋ ਜਾਊਗਾ, ਮੋਰੀਆਂ ਹੋ ਜਾਂਦੀਆਂ ਫਿਰ ਕੱਪੜੇ ਦੇ ਵਿੱਚ ਹੀ। ਬਾਕੀ ਰੀਲ ਵਗੈਰਾ ਜਿਹੜੀ ਤੁਸੀਂ ਲਾਉਣੀ ਹੋ ਸਪੀਡ ਦੀ ਲਾਇਆ ਕਰੋ, ਅਤੇ ਜੇ ਹੋਰ ਵੀ ਥੋੜ੍ਹਾ ਵਧੀਆ ਕਰ ਸਕਦੇ ਹੋ ਤਾਂ ਇੱਕ ਪੱਕੀ ਰੀਲ ਆਉਂਦੀ ਹੈਗੀ ਕਾਟਨ ਦੇ ਕੁੜਤੇ ਨੂੰ ਸਿਲਾਈ ਕਰਨ ਵਾਸਤੇ, ਪੰਜ ਛੇ ਰੁਪਏ ਦੀ, ਕੋਈ ਬਾਹਲਾ ਫਰਕ ਨਹੀਂ ਗਾ, ਪਰ ਧਾਗਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਉਹ ਕਈ ਵਾਰੀ ਜਦੋਂ ਕੀ ਕਰਦੇ ਆਪਾਂ ਕੱਪੜੇ ਪ੍ਰੈਸ ਕਰਦੇ ਹਾਂ ਤਾਂ ਕੱਪੜਾ ਨਾ ਆਪਣਾ ਦੂਜਾ ਸੌਰੀ ਧਾਗੇ ਨੂੰ ਪ੍ਰੈਸ ਖਾ ਜਾਂਦੀ, ਫਿਰ ਉੱਧਰਨਾ ਸ਼ੁਰੂ ਹੋ ਜਾਂਦਾ ਕਾਟਨ ਦਾ ਕੱਪੜਾ। ਇੱਕ ਵਾਰੀ ਲੜ ਗਿਆ ਨਾ ਸਿੰਗਲ ਘੇਰਾ, ਇਸੇ ਤਰ੍ਹਾਂ ਹੀ ਹੁਣ ਦੂਜਾ ਮੂਹਰੇ ਧਰ ਲਾਂਗੇ। ਹਜੇ ਆਪਾਂ ਸਿੰਗਲ ਲੇੜਿਆ, ਇੱਕ ਵਾਰੀ ਫਿਰ ਡਬਲ ਲੇੜਾਂਗੇ, ਫਿਰ ਦੇਖੋ ਕਿੰਨੀ ਸਫਾਈ ਆਊਗੀ।
ਜੇ ਕਈ ਵਾਰੀ ਕਿਸੇ ਭੈਣ ਨੂੰ ਪੁੱਠ ਸਿੱਧਾ ਨਹੀਂ ਨਾ ਪਤਾ ਲੱਗਦਾ ਤਾਂ ਨਿਸ਼ਾਨ ਲਾ ਲਿਆ ਕਰੋ ਚਾਕ ਦੇ ਨਾਲ। ਇਹ ਨਹੀਂ ਹੈ ਵੀ ਆਪਾਂ ਘੇਰਾ ਪੁੱਠਾ ਲੇੜ ਲਿਆ ਤੇ ਗਲਤ ਹੋ ਜਾਏਗਾ ਕੰਮ, ਹੈ ਨਾ। ਹੌਲੀ ਹੌਲੀ ਸਾਰਾ ਬਾਕੀ ਹਿਸਾਬ ਆਉਣ ਲੱਗ ਜਾਂਦਾ ਕੰਮ ਜਦੋਂ ਆਪਾਂ ਕਰਦੇ ਰਹਿੰਦੇ ਹਾਂ, ਅੱਜ ਹੋਰ ਕੱਲ੍ਹ ਹੋਰ, ਫਿਰ ਕੰਮ ਰਾਹ ਦੇਣ ਲੱਗ ਜਾਂਦਾ। ਬਾਕੀ ਜਿਵੇਂ ਤੁਹਾਨੂੰ ਜਿਹੋ ਜਿਹੀ ਦਿੱਕਤ ਆਉਂਦੀ ਆ ਉਹੋ ਜਿਹੇ ਕਮੈਂਟ ਹੀ ਕਰਿਆ ਕਰੋ ਵੀ ਜਿਵੇਂ ਕਾਲਰ ਨਹੀਂ ਬਣਾਉਣਾ ਆਉਂਦਾ ਜਾਂ ਚੜਾਉਣਾ ਨਹੀਂ ਆਉਂਦਾ, ਹੈ ਨਾ। ਫਿਰ ਆਪਾਂ ਉਹਨਾਂ 'ਤੇ ਹੌਲੀ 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 ਸਾਰੀਆਂ ਵੀਡੀਓ ਬਣਾ ਲਾਂਗੇ। ਅਸੀਂ ਇੱਕ ਥੋੜ੍ਹਾ ਸਹਿਯੋਗ ਜ਼ਰੂਰ ਦਿਆ ਕਰੋ ਭੈਣਾਂ, ਵੀਡੀਓ ਦੇਖ ਕੇ ਉਹਨੂੰ ਛੱਡਿਆ ਨਾ ਕਰੋ, ਅੱਗੇ ਸ਼ੇਅਰ ਕਰਿਆ ਕਰੋ। ਤੁਹਾਨੂੰ ਜ਼ੂਮ ਕਰਕੇ ਦਿਖਾ ਸੌਖਾ ਹੋ ਜਾਂਦਾ ਫਿਰ ਨਾ। ਐ ਬਸ ਪੋਲਾ ਇਹ ਹੱਥ ਨਾਲ ਫੜਨਾ ਹੀ ਹੁੰਦਾ ਇਹਨੂੰ, ਇਹ ਨਹੀਂ ਹੈ ਵੀ ਖਿੱਚਣਾ ਆਪਾਂ ਕੱਪੜਾ, ਜਮਾਂ ਆਰਾਮਦਾਰੀ ਨਾਲ। ਜੇ ਤੁਹਾਡਾ ਬਾਈ ਚਾਂਸ ਕੱਪੜਾ ਖਿੱਚਿਆ ਵੀ ਗਿਆ ਤਾਂ ਤੁਸੀਂ ਕੀ ਕਰਨਾ, ਸਿੰਗਲ ਘੇਰਾ ਲੇੜ ਕੇ ਉਹਨੂੰ ਦੁਬਾਰੇ ਲੇੜਨ ਤੋਂ ਪਹਿਲਾਂ ਇੱਕ ਵਾਰੀ ਪ੍ਰੈਸ ਮਾਰ ਲਓ ਸਿੰਗਲ 'ਤੇ, ਫਿਰ ਹੋਰ ਵੀ ਸਫਾਈ ਆ ਜਾਊਗੀ। ਤੁਹਾਨੂੰ ਆਪ ਨੂੰ ਵੀ ਪਤਾ ਲੱਗੂ ਵੀ ਹਾਂ ਪੂਰਾ ਫਰਕ ਆ ਗਿਆ। ਇਹ ਆ ਲਓ ਆਪਣਾ ਟੱਕ ਆ ਗਿਆ। ਇਹ ਲਓ ਦੁਬਾਰੇ ਫੇਰ ਆਪਾਂ ਇੱਕ ਵਾਰੀ ਉਹਨੂੰ ਲੇੜਾਂਗੇ, ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋ। ਜੇ ਲੋੜ ਪੈਣ 'ਤੇ ਟੱਕ ਮਾੜਾ ਜਿਹਾ ਵਧਾ ਲਿਆ ਕਰੋ, ਕਈ ਵਾਰੀ ਲੋੜ ਪੈਂਦੀ ਹਲਕਾ ਜਿਹਾ ਵਧਾ ਲਿਆ ਕਰੋ, ਬਾਹਲਾ ਨਹੀਂ, ਕਿਉਂਕਿ ਫਿਰ ਹਿੱਪ ਵੀ ਟਾਈਟ ਹੋਣ ਦਾ ਡਰ ਰਹਿੰਦਾ ਗਾ। ਵੈਸੇ ਤਾਂ ਆਪਣਾ ਇੱਕ ਇੰਚ ਮਾਰਜਨ ਛੱਡਿਆ ਹੁੰਦਾ ਗਾ। ਹੁਣ ਦੂਹਰਾ ਘੇਰਾ ਕਿੰਨਾ ਸੌਖਾ ਲੇੜੀ ਤੁਸੀਂ ਦੇਖੋਗੇ। ਅਤੇ ਜ਼ਿਆਦਾ ਸਫਾਈ ਚਾਹੁੰਦੇ ਹੋ ਹੋਰ ਵੀ ਵਧੀਆ ਘੈਂਟ ਪੂਰਾ, ਫਿਰ ਪ੍ਰੈਸ ਮਾਰ ਕੇ ਲੇੜਿਆ ਕਰੋ ਘੇਰਾ। ਜਿਹੜੀਆਂ ਭੈਣਾਂ ਕੋਲ ਟਾਈਮ ਹੁੰਦਾ ਉਹ ਜਿੰਨੀ ਵੀ ਸਫਾਈ ਤੁਸੀਂ ਦੇ ਸਕਦੇ ਹੋ ਵੱਧ ਤੋਂ ਵੱਧ ਸਫਾਈ ਦਿਆ ਕਰੋ। ਗਾਹਕ ਨੂੰ ਤਾਂ ਜਿਵੇਂ ਸਿਉਂਦੇ ਉਹਨੂੰ ਉਵੇਂ ਮਨਜ਼ੂਰ ਆ, ਪਰ ਆਪਾਂ ਦੇਖਣਾ ਵੀ ਆਪਾਂ ਆਪਦਾ ਹੱਥ ਖਰਾਬ ਕਰਨਾ, ਗਾਂਹ ਨੂੰ ਜਾਣਾ ਜਾਂ ਪਿਛਾਂਹ ਨੂੰ ਜਾਣਾ, ਹੈ ਨਾ।
ਬਾਕੀ ਕਈ ਵਾਰੀ ਕੀ ਹੁੰਦਾ, ਕਈ ਮਸ਼ੀਨਾਂ ਨਾ ਪੁੱਠਾ ਘੇਰ ਉਹ ਪਲਟਾ ਦਿੰਦੀਆਂ, ਉਹ ਮਸ਼ੀਨ ਦੇ ਵਿੱਚ ਨੁਕਸ ਹੁੰਦਾ, ਉਹ ਦਿਖਾ ਲਿਆ ਕਰੋ। ਜਿਵੇਂ ਆਪਾਂ ਘੇਰਾ ਲੇੜੀ ਜਾਂਦੇ ਹਾਂ, ਉਹ ਪੁੱਠੇ ਪਾਸੇ ਚੱਕ ਕੇ ਘੁਮਾ ਦਿੰਦਾ ਪੈਰ, ਉਹ ਮਸ਼ੀਨ ਦੇ ਵਿੱਚ ਇੱਕ ਨੁਕਸ ਹੁੰਦਾ ਜਿਹੜਾ ਠੀਕ ਹੋ ਜਾਂਦਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਹੁਣ ਆਪਾਂ ਤਾਂ ਇੱਧਰੋਂ ਲੇੜੀ ਜਾਂਦੇ, ਉਹ ਚੱਕ ਕੇ ਪੁੱਠੇ ਪਾਸੇ ਲੈ ਜਾਂਦਾ ਘੇਰਾ, ਆਹ ਆਪਣਾ ਮਸ਼ੀਨ ਦਾ ਪੈਰ, ਉਹ ਫਾਲਟ ਹੁੰਦਾ ਥੋੜ੍ਹਾ ਜਿਹਾ ਬਸ, ਦੰਦਰੌਲ ਉੱਚੀ ਨੀਵੀਂ ਹੋਣ ਕਰਕੇ ਜਾਂ ਕੁਛ ਵੀ ਲਾ ਲਓ ਹੈ ਨਾ। ਬਸ ਗਲਾਈ ਤੋਂ ਪੂਰਾ ਧਿਆਨ ਨਾਲ ਟਪਾਇਆ ਕਰੋ, ਬਾਕੀ ਚੀਜ਼ਾਂ ਹੈ ਹੋ ਜਾਂਦਾ। ਗਲਾਈ 'ਤੇ ਫਿਰ ਭੈੜਾ ਲੱਗਦਾ ਕਿ ਮਸ਼ੀਨ ਉਤਰ ਗਈ ਚੜ੍ਹ ਗਈ, ਫਿਰ ਬੁਰਾ ਜਿਹਾ ਲੱਗਦਾ ਫਿਰ। ਸੂਈ ਥੱਲੇ, ਹਾਂ ਹਲਕਾ ਜਿਹਾ ਵਧਾਉਣਾ ਟੱਕ, ਬਾਹਲਾ ਨਹੀਂ ਲੰਮਾ ਲਾਉਣਾ। ਜਿੰਨਾ ਵੀ ਤੁਸੀਂ ਸਫਾਈ ਦੇ ਨਾਲ ਲੇੜ ਸਕਦੇ ਹੋ ਲੇੜ ਗਿਆ ਕਰੋ, ਗਾਹਕ ਨਹੀਂ ਕਹਿੰਦਾ ਵੀ ਮੋਟੇ ਪਤਲੇ ਘੇਰ ਆਪਾਂ ਨੂੰ ਚਾਹੀਦਾ ਹੁੰਦਾ ਉਹ ਨਾ। ਵਧੀਆ ਸਾਰਾ ਇੱਕ ਸਾਰ ਘੇਰ ਹੈ ਨਾ। ਇਹ ਤੋਂ ਇਹ ਤੋਂ ਹੋਰ ਵੀ ਵੱਧ ਸਫਾਈ ਆ ਸਕਦੀ ਹੈ ਜੇ ਆਪਾਂ ਚਾਹੁੰਦੇ ਹਾਂ ਨਾ ਵੀ ਕਿਵੇਂ ਕਰੀਏ, ਇਸ ਤੋਂ ਵੀ ਵੱਧ ਹੋਰ ਸਫਾਈ। ਬਸ ਉਸੇ ਤਰ੍ਹਾਂ ਹੀ ਲਈ ਆਉਣਾ ਹੌਲੀ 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 ਹੌਲੀ। ਇਹ ਆ ਦੇਖੋ, ਆਰਾਮਦਾਰੀ ਦੇ ਨਾਲ ਟਪਾ ਦੇਣਾ ਇਸਨੂੰ ਪੂਰਾ, ਹਾਂ ਬਸ ਸੂਈ ਥੱਲੇ ਕਰ ਲਿਆ ਕਰੋ। ਜਦੋਂ ਤੁਸੀਂ ਘਰੇ ਕੁੜਤਾ ਬਣਾਉਣਾ, ਸਿੰਗਲ ਘੇਰਾ ਲੇੜ ਕੇ ਇੱਕ ਵਾਰੀ ਪ੍ਰੈਸ ਮਾਰ ਲਿਆ ਕਰੋ। ਹੁਣ ਮੈਂ ਸੋਚਣਾ ਫਿਰ ਵੀਡੀਓ ਲੰਬੀ ਜ਼ਿਆਦਾ ਹੋ ਜਾਊਗੀ, ਇਸੇ ਤਰ੍ਹਾਂ ਹੀ ਤੁਹਾਨੂੰ ਹੌਲੀ ਹੌਲੀ ਕਰਕੇ ਸਾਰਾ ਕੁੜਤਾ ਵੀ ਮੈਂ ਸਿਖਾ ਸਿਖਾ ਦਾਂਗੇ ਸਾਰਾ। ਜਿਵੇਂ ਅੱਜ ਘੇਰ ਲੇੜ ਲਿਆ, ਇੱਕ ਦਿਨ ਫੱਟੀ ਲਾ ਲਈ, ਫਿਰ ਕਾਲਰ ਲਾ ਲਿਆ, ਠੀਕ ਆ।
ਬਾਕੀ ਜਿਹੜੀਆਂ ਭੈਣਾਂ ਮਸ਼ੀਨ ਲੈਣ ਬਾਰੇ ਸੋਚ ਰਹੀਆਂ, ਉਹ ਅੰਬਰੇਲਾ ਮਸ਼ੀਨ ਲੈ ਲਿਆ ਕਰੋ, ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ। ਆ ਤੁਹਾਡੇ ਸਾਹਮਣੇ ਮਸ਼ੀਨ ਵਧੀਆ ਚੱਲੀ ਜਾਂਦੀ ਹੈ ਨਾ, ਤਾਂ ਤੁਸੀਂ ਵੀਹ ਪੱਚੀ ਹਜ਼ਾਰ ਕਈ ਵਾਰੀ ਲਾਉਣ ਬਾਰੇ ਭੈਣਾਂ ਸੋਚ ਲੈਂਦੀਆਂ, ਕੰਮ ਹੀ ਉਹਨੇ ਕਰਨਾ, ਕੰਮ ਹੀ ਉਹਨੇ ਕਰਨਾ, ਕੋਈ ਬਾਹਲਾ ਫਰਕ ਨਹੀਂ ਹੁੰਦਾ। ਨੋਰਮਲ ਮਸ਼ੀਨ ਲੈ ਲਿਆ ਕਰੋ ਅੰਬਰੇਲਾ, ਜਿਹੜਾ ਤੁਹਾਨੂੰ ਸ਼ਹਿਰ ਨੇੜੇ ਲੱਗਦਾ ਤੇ ਉੱਥੋਂ ਲਿਆ ਕਰੋ, ਕਿਉਂਕਿ ਕੱਲ੍ਹ ਨੂੰ ਕੋਈ ਦਿੱਕਤ ਆਵੇ ਤਾਂ ਦਿਖਾਉਣੀ ਵੀ ਸੌਖੀ ਆ ਆਪਾਂ ਨੂੰ। ਲਓ ਜੀ, ਦੋਨੇ ਘੇਰੇ ਲੇੜੇ ਗਏ ਆਪਣੇ, ਠੀਕ ਆ। ਇਸ ਤੋਂ ਬਾਅਦ ਜਿਹੜਾ ਜਿਹੜਾ ਪ੍ਰੋਸੈਸ ਆ, ਉਹ ਗਲਾ ਆਪਣਾ ਫੱਟੀ ਕੱਟ ਕੇ, ਫੱਟੀ ਪੇਸਟਿੰਗ ਕਰਕੇ, ਫੱਟੀ ਚੇਪਣ ਦਾ ਅਤੇ ਜੇਬ ਲਾਉਣ ਦਾ, ਉਹ ਆਪਾਂ ਅਗਲੀ ਵੀਡੀਓ 'ਚ ਪਾ ਦਿਆਂਗੇ, ਠੀਕ ਆ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਿਹੜੇ ਕਿਹੜੀ ਚੀਜ਼ ਦੀ ਸਮਝ ਨਹੀਂ ਆਈ ਉਹ ਵੀ ਦੱਸਿਓ, ਜਿਹੜੇ ਜਿਹੜੀਆਂ ਚੀਜ਼ਾਂ ਦੀ ਸਮਝ ਲੱਗੀ ਉਹ ਵੀ ਦੱਸਿਓ, ਠੀਕ ਆ। ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਚੈਨਲ 'ਤੇ ਨਵੀਆਂ ਬਿਲਕੁਲ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ। ਬਾਕੀ ਜੇ ਤੁਸੀਂ ਸਾਡੇ ਤੋਂ ਕੁੜਤੇ ਪਜਾਮੇ ਸਿਲਾਈ ਕਰਾਉਣਾ ਚਾਹੁੰਦੇ ਹੋ, ਦੇਸ਼ ਵਿਦੇਸ਼ ਦੇ ਵਿੱਚ ਭੇਜਣ ਦਾ ਵੀ ਪ੍ਰਬੰਧ ਹੈਗਾ, ਠੀਕ ਆ, ਤਾਂ ਆਪਣੇ ਤੋਂ ਵੀ ਸਿਲਾਈ ਕਰਾ ਸਕਦੇ ਹੋ। ਆਪਦਾ ਰੰਗਾਂ ਦੀਆਂ ਜਿਹੜੇ ਫੋਟੋ ਮੰਗਵਾ ਲਿਆ ਕਰੋ, ਕੰਮ ਧੰਦੇ 'ਚ ਪਾਉਣ ਵਾਲੇ ਰੰਗ ਵੀ ਆਪਣੇ ਕੋਲੇ ਹੁੰਦੇ ਆ, ਠੀਕ ਆ। ਆਹ ਦੇਖੋ, ਕੰਮ ਧੰਦੇ ਪਾਉਣ ਨੂੰ ਰੰਗ ਵੀ ਹੁੰਦੇ ਆ ਅਤੇ ਬਾਕੀ ਆਉਣ ਜਾਣ ਨੂੰ ਵੀ। ਜਾਂ ਕਈ ਵਾਰੀ ਕੀ ਹੁੰਦਾ, ਆਪਾਂ ਬਾਹਰਲੀ ਕੰਟਰੀ ਦੇ ਵਿੱਚ ਕੱਪੜੇ ਭੇਜਣੇ ਆ, ਵਲ ਵੀ ਨਾ ਪੈਣ ਜ਼ਿਆਦਾ, ਉਸ ਤਰ੍ਹਾਂ ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ ਸਾਰੇ ਤਰ੍ਹਾਂ ਦੇ ਹੁੰਦੇ ਆ। ਤੁਸੀਂ ਫੋਨ ਕਰਕੇ ਸੰਪਰਕ ਕਰਕੇ ਸਾਡੇ ਨਾਲ ਤਾਂ ਬਣਵਾ ਸਕਦੇ ਹੋ ਕੱਪੜੇ, ਠੀਕ ਆ ਜੀ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।